ਗਲਾਮ ਹੋ ਕੇ ਤੜਫ ਰਹੇ ਆ ਰੋ ਰਹੇ ਆ ਕੈਦੀਆਂ ਤੇ ਚੜ ਰਹੇ ਆ ਧਰਨਿਆਂ ਦੇ ਵਿੱਚ ਬੈਠੇ ਆ ਬੰਨੀ ਸਿੰਘ ਜੇਲਾ ਦੇ ਵਿੱਚ ਬੈਠੇ ਨੇ ਅਮਰਤਪਾਲ ਨੂੰ ਨੰਬਰ ਵੜ ਭੇਜ ਦਿੱਤਾ ਇੰਡੀਆਨ ਸਟੇਟ ਨੇ ਬਹੁਤ ਵੱਡਾ ਜ਼ਬਰ ਕਰ ਦਿੱਤਾ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ ਪੰਜਾਬ ਦੀ ਗੱਲ ਕਰਦਾ ਪੰਜਾਬੀ ਦੀ ਗੱਲ ਕਰਦਾ ਪੰਜਾਬੀਆਂ ਦੀ ਗੱਲ ਕਰਦਾ ਕਿਸਾਨੀ ਦੀ ਗੱਲ ਕਰਦਾ ਕੌਮ ਦੀ ਗੱਲ ਕਰਦਾ ਨੌਜਵਾਨਾਂ ਦੀ ਗੱਲ ਕਰਦਾ ਲੱਟੇਰਿਆਂ ਦੀ ਗੱਲ ਕਰਦਾ ਜਾਗਰਿਆਂ ਦੀ ਗੱਲ ਕਰਦਾ ਕਾਤਰਾਂ ਦੀ ਗੱਲ ਕਰਦਾ ਤੇ ਭੇ ਇੰਡੀਅਨ ਕੰਸਟੀਟਿਊਸ਼ਨ ਕੀ ਕਹਿੰਦਾ ਕੀ ਦਰਵਾਜ਼ਾ ਸਭ ਧਾਦਿਓ ਜੈਨ ਆ ਅਜੰਟ ਲੁੱਟ ਕੇ ਲੈ ਜਾਵੇ ਸਰਕਾਰ ਅਜੰਟ ਨਾਲ ਰਲ ਜਾਵੇ ਤੇ ਭਾਨਾ ਖੰਦੂ ਤੇ ਸਾਰੇ ਯੋਧੇ ਜਿਹੜੇ ਕੰਮ ਕਰਦੇ ਨੇ ਉਹ ਕਹਿੰਦੇ ਪੈਸੇ ਵਾਪਸ ਦੇ ਦੇ ਤੇ ਗੈਰਕਾਨੂੰਨੀ ਆ ਜੇ ਪੰਜਾਬ 'ਚ ਪਾਣੀ ਰੁਕੇ ਜਾਣ ਤੇ ਫੇਰ ਲੱਖਾਂ ਸਦਾਨਾ ਮੈਦ ਤੇ ਬੈਠ ਜਾਵੇ ਅੱਜੀ ਬੈਠ ਜਾਈਏ ਉਹ ਗੈਰਕਾਨੂੰਨੀ ਆ ਜੇ ਗੁਰੂ ਦੀ ਬੇਅਦਬੀ ਹੋ ਜਾਵੇ ਜੋ ਪੀ ਕਰਨ ਵਾਲਾ ਘਰੋਂ ਮਾਰਨ ਵਾਲਾ ਤੇ ਬਚਾਉਣ ਵਾਲਾ ਉਹਦੇ ਮੇਰੇ ਤੋਂ ਮੋਲ ਦਿੱਤਾ ਜਾਵੇ ਤੇ ਫੇਰ ਕੀ ਗੈਰ ਕਾਨੂੰਨੀ ਆ ਜੇ ਦਰਵਾਜ਼ਾ ਢਾਹ ਦਿੱਤਾ ਜਾਵੇ ਤਵਾ ਦਿੱਤਾ ਜਾਵੇ ਜੇ ਉਹਦੇ ਵਿੱਚ ਮੋਲ ਲੱਗਾ ਜਾਵੇ ਕੀ ਗੈਰ ਕਾਨੂੰਨੀ ਆ ਸੰਤ ਜਗਨਾ ਤੇ ਪਿੰਡਰਾ ਵਾਲਿਆਂ ਨੇ ਫਾਣੀ ਦੀ ਗੱਲ ਕੀਤੀ ਪੰਜਾਬ ਦੀ ਗੱਲ ਕੀਤੀ ਹੈਡ ਵੈਸਟਾਂ ਦੀ ਗੱਲ ਕੀਤੀ ਪੱਜ ਦੀ ਗੱਲ ਕੀਤੀ ਲਾਂਡਾਂ ਦੀ ਗੱਲ ਕੀਤੀ ਪੰਜਾਬ ਦੀ ਗੱਲ ਕੀਤੀ ਕੰਢੀਗਰ ਦੀ ਗੱਲ ਕੀਤੀ ਹਾਈਪੋਰਟ ਦੀ ਗੱਲ ਕੀਤੀ ਇਹ ਗੈਰ ਕਾਨੂੰਨੀ ਹੈ ਹੁਣ ਭਾਨਾ ਸਿੱਧੂ ਚੋਰੀ ਗਰੂਆ ਚੰਨੀ ਤੇ ਜੋਰ ਤਾਂ ਤੁਹਾਡੇ ਬੰਦੇ MLA ਐ ਕੋਈ ਜੋ ਦੀ ਫਲਾਣ ਦੀ ਗੱਲ ਜੰਦਾ ਕਰੀ ਜਾਂਦਾ ਕੋਈ ਜੋੜੀ ਕੁੱਛ ਨਹੀਂ ਕਰੀ ਜਾਂਦਾ ਕੋਈ ਪੰਜ ਪੰਜ ਕਿਲੋ ਸੋਨੇ ਦੀ ਜੋੜੀ ਕਰੀ ਜਾਂਦਾ ਕੋਈ ਪਾਇਆ ਪੱਜਾ ਸੋਨੇ ਦੀ ਚੋਰੀ ਕਰੀ ਜਾਂਦਾ ਇਹਦਾ ਸਾਰੇ ਚੋਰ ਨੇ ਤੁਸੀਂ ਧਰਨਾ ਲਾ ਸਕਦੇ ਹੋ ਬਜਾਇਆ ਕਰ ਸਕਦੇ ਹੋ ਸਣਕ ਜਾਮ ਨਹੀਂ ਸਕਦੇ ਹੋ ਜਦੋਂ ਸਾਡੀ ਗੱਲ ਸੁਣੀ ਨਹੀਂ ਨਾ ਜੱਜ ਨੇ ਸੁਣੀ ਆ ਜੱਜ ਵੀ ਅੱਜ ਹੱਥ ਪੋਤਾ ਬਣ ਗਿਆ ਕਿਹਦਾ ਬਣ ਗਿਆ ਸਰਕਾਰ ਦਾ ਹੱਥ ਪੋਕਾ ਬਣ ਗਿਆ ਇਕ ਆਮ ਦੇ ਜਵਾਨੀ ਦਾ ਬਾਬਾ ਉੱਠਿਆ ਦਿੱਲੀ 'ਚ ਮਜਾਰਾ ਕਰਦਾ ਜਵਾਨੀ ਦਾ ਬਾਬਾ ਉੱਠਿਆ ਮਜਾਰਾ ਕਰਦਾ ਚੌੜੀ ਜੁੱਤੀ ਨੇ ਇੱਕ ਕੀਤੀ ਅਗਦੇ ਟੰਡੋ ਜਿਹੜੀ ਲਕਸ਼ਣ ਹੈ ਇਹਦੀ ਕੀਤੀ ਹੈ ਉਹ ਭਗਵਾਨ ਤੁਮਨ ਹੋਸ਼ ਵਿੱਚ ਆ ਸਾਰਿਆਂ ਨੇ ਪੰਜਾਬ ਦੇ ਦਰਦ ਨੂੰ ਲੈ ਕੇ ਨੌਜਵਾਨੀ ਦੇ ਦਰਦ ਨੂੰ ਲੈ ਕੇ ਚਵਰ ਦੇ ਦਰਦ ਨੂੰ ਲੈ ਕੇ ਗੈਰ ਕਾਨੂੰਨੀ ਵਿਰਤਾਰੇ ਦੇ ਦਰਦ ਨੂੰ ਲੈ ਕੇ ਜਿਹੜਾ ਮਾਹੌਲ ਇੰਡੀਆ ਨਸਟੇਟ ਨੇ ਇੱਕ ਕ੍ਰੇਟ ਦਿੱਤਾ ਹੈ ਤੋ ਪੈਦਾ ਕੀਤਾ ਹੈ ਸਟੇਟ ਦੀ ਸਰਕਾਰ ਦੇ ਨਾਲ ਅੱਜ ਆਪਾਂ ਇੰਡੀਆ ਦੇ ਸਪੇਕ ਦੇ ਨਾਲ ਗੁਲਾਮੀ ਵਾਲੀ ਜ਼ਿੰਦਗੀ ਆਜ਼ਾਦ ਹਸਤੀ ਦੇ مالک ਸਿੱਖ ਕੌਮ ਤੇ ਪੰਜਾਬੀ ਇਕੱਠੇ ਭਾਈ ਭਾਨਾ ਸਿੱਧੂ ਦੇ ਉੱਤੇ ਜ਼ਬਰ ਹੋਇਆ ਉਸ ਸਮਾਜ ਦੇ ਵਿੱਚ ਸੁਮਤੀਆਂ ਕਿਸਾਨ ਜੱਫੇ ਬੰਦੀਆਂ ਸਿਆਸੀ ਜੱਫੇ ਬੰਦੀਆਂ ਨੌਜਵਾਨ ਜੱਫੇ ਬੰਦੀਆਂ ਝਾੜੀਆਂ ਰਾਜ ਜੋ ਚਲ ਮੀਡੀਆ ਤੇ ਪ੍ਰਿੰਟ ਮੀਡੀਆ ਮੇਰੀਆਂ ਬੀਬੀਆਂ ਧੀਆਂ ਮਾਵਾਂ ਦੇ ਭੈਣਾ ਉਸ ਦਰਦ ਨੂੰ ਲੈ ਕੇ ਜੁਰਤ ਕੱਢ ਕੇ ਅੱਜ ਦਾਣਾ ਮੰਡੀ ਵਿੱਚ ਆਏ ਆ ਉਸ ਵਿੱਚ ਇਕੱਠੇ ਹੋਏ ਵੀਰੋ ਸਭ ਤੋਂ ਪਹਿਲਾਂ ਫਤਿਹ ਲਾਈ ਜੇ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਫਤਿਹ ਮੁਸੀਬਤਾਂ ਬੜੀਆਂ ਨੇ ਦਰਦ ਬੜੇ ਨੇ मुसीता बि बड़ियां दर्द बि बड़े न गुलाम टैया ते चढ़ रे धरना बंदी सिंध जे विच बेठे अब्रूगढ़ भेज द स्टेट न बहुत वॾा चबर कर ਅੱਜ ਆਪਾਂ ਜ਼ਬਰ ਦੇ ਖਰਾਬ ਇਕੱਠੇ ਹੋਏ ਆ ਕੀ ਏ ਭਾਨਾ ਸਤੂ ਸਾਡਾ ਨੌਜਵਾਨ ਹੈ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ ਪੰਜਾਬ ਦੀ ਗੱਲ ਕਰਦਾ ਹੈ ਪੰਜਾਬੀ ਦੀ ਗੱਲ ਕਰਦਾ ਹੈ ਪੰਜਾਬੀਅਤ ਦੀ ਗੱਲ ਕਰਦਾ ਹੈ ਕਿਸਾਨੀ ਦੀ ਗੱਲ ਕਰਦਾ ਹੈ ਕੌਮ ਦੀ ਗੱਲ ਕਰਦਾ ਹੈ ਨੌਜਵਾਨਾਂ ਦੀ ਗੱਲ ਕਰਦਾ ਹੈ ਲਟੇਰਿਆਂ ਦੀ ਗੱਲ ਕਰਦਾ ਜਾਗਰਾਂ ਦੀ ਗੱਲ ਕਰਦਾ ਕਾਤਲਾਂ ਦੀ ਗੱਲ ਕਰਦਾ ਤੇ ਫਿਰ ਇੰਡੀਅਨ ਕਨਸਟੀਟਿਊਸ਼ਨ ਕੀ ਕਹਿੰਦਾ ਕੀ ਦਰਵਾਨ ਸਾਹਿਬ ਧਾਰਿਓ ਜਾਏਗਾ ਇੰਡੀਅਨ ਕਨਸਟੀਟਿਊਸ਼ਨ ਕਹਿੰਦਾ ਕਿ ਭਾਵੇਂ ਸਿੱਧੂ ਜੇ ਏਜੰਟ ਨੂੰ ਫੜ ਲਵੇ 2 ਲੱਖ ਰੁਪਇਆ 20 ਲੱਖ ਰੁਪਇਆ ਵਾਪਸ ਦਿਰਾ ਦੇਵੇ ਸਾਡੇ 9 ਜਨ ਹਿਜਰਤ ਕਰ ਰਹੇ ਨੇ ਉਹਨਾਂ ਦਾ ਕਿੱਲਾ ਵੇਚ ਕੇ ਉਹ ਅਮਰੀਕਾ ਨੂੰ ਜਾਂਦੇ ਨੇ ਅਜੰਡ ਲੁੱਟ ਕੇ ਲੈ ਜਾਵੇ ਸਰਕਾਰ ਜੰਡਰ ਰਲ ਜਾਵੇ ਤੇ ਭਾਨਾ ਸਤੂ ਤੇ ਸਾਰੇ ਯੋਧੇ ਜਿਹੜੇ ਕੰਮ ਕਰਦੇ ਨੇ ਉਹ ਕਹਿਣਗੇ ਪੈਸੇ ਵਾਪਸ ਦੇ ਦੇ ਇਹ ਗੈਰਕਾਨੂੰਨੀ ਆ ਮੈਨੂੰ ਫਿਰ ਦੱਸੋ ਜੇ ਭਾਨਾ ਸਤੂ ਕਿਸਾਨਾਂ ਦੀ ਗੱਲ ਕਰ ਦੇਵੇ ਤੇ ਫੇਰ ਕਿਸਾਨਾਂ ਦੇ ਢੱਕ ਚ ਡੱਕ ਜਾਵੇ ਤੇ ਚੋਰ ਨੂੰ ਫੜ ਲਵੇ ਕੀ ਇਹ ਗੈਰ ਕਾਨੂੰਨੀ ਹੈ ਜੇ ਪੰਜਾਬ ਦੇ ਪਾਣੀ ਲੁੱਟੇ ਜਾਣ ਤੇ ਫੇਰ ਲੱਖਾਂ ਸਦਾਣਾ ਮਹਿਰ ਤੇ ਬੈਠ ਜਾਵੇ ਅਸੀਂ ਬੈਠ ਜਾਈਏ ਉਹ ਗੈਰ ਕਾਨੂੰਨੀ ਹੈ ਜੇ ਗੁਰੂ ਦੀ ਬੇਅਦਬੀ ਹੋ ਜਾਵੇ ਗੁਰੂ ਦੀ ਬੇਅਦਬੀ ਕਰਨ ਵਾਲਾ ਧਰੋਣ ਵਾਲਾ ਤੇ ਬਚਾਉਣ ਵਾਲਾ ਉਹਦੇ ਉੱਤੇ ਕਾਨੂੰਨ ਦਿੱਤਾ ਜਾਵੇ ਤੇ ਫੇਰ ਕੀ ਗੈਰ ਕਾਨੂੰਨੀ ਆ ਜੇ ਦਰਬਾਰ ਸਭ ਢਾ ਦਿੱਤਾ ਜਾਵੇ ਘਵਾ ਦਿੱਤਾ ਜਾਵੇ ਜੇ ਉਹਦੇ ਮੁੱਲ ਤਾ ਜਾਵੇ ਕੀ ਗੈਰ ਕਾਨੂੰਨੀ ਐ ਫੇਰ ਬਾਪੇ ਰਾਜਕ ਨੇ ਬਾਬਰ ਮੁਜਾਬਰ ਕਿਆ ਸੀ ਜੇਲ੍ਹ ਚ ਚੱਕੀਨ ਕੀ ਸੀ ਦੀ ਕਿ ਬਾਬੇ ਦਾ ਨਾ ਗੈਰ ਕਾਨੂੰਨੀ ਦਲ ਕੀਤੀ ਆ ਸੰਤ ਜਰਨੈਲ ਸਿੰਘ ਭਿੰਡਰਿਆਂ ਵਾਲਿਆਂ ਨੇ ਪਾਣੀ ਦੀ ਗੱਲ ਕੀਤੀ ਪੰਜਾਬ ਦੀ ਗੱਲ ਕੀਤੀ ਹੈਡਵੈਂਸਾਂ ਦੀ ਗੱਲ ਕੀਤੀ ਪੱਜਾਂ ਦੀ ਗੱਲ ਕੀਤੀ ਲੋਕਾਂ ਨਾਲ ਦੀ ਗੱਲ ਕੀਤੀ 50 ਦੀ ਗੱਲ ਕੀਤੀ ਕੰਢੀਗੜ ਦੀ ਗੱਲ ਕੀਤੀ ਹਾਈ ਪੋਰਟੀ ਦੀ ਗੱਲ ਕੀਤੀ ਕੀ ਇਹ ਗੈਰ ਕਾਨੂੰਨੀ ਹੈ ਤੇ ਫਿਰ ਭਾਨੇ ਸਿੱਧੂ ਨੇ ਜੇ ਪੈਸੇ ਬਚਾਤੇ ਆ ਫਿਰ ਕਹਿੰਦੇ ਚੋਰੀ ਕਰਨੀ ਹੁਣ ਭਾਨਾ ਸਿੱਧੂ ਚੋਰੀ ਗੁਰੂਆ ਚੰਨੀ ਤੇ ਚੋਰ ਤਾਂ ਤੁਹਾਡੇ ਬੰਦੇ ਮੈਮਲੇ ਆ ਫੇਰ ਕੋਈ ਜੋ ਡਿਪਲੋਮਾ ਨਹੀਂ ਕਰੀ ਜਾਂਦਾ ਕੋਈ ਜੋਰੀ ਦੀ ਕਰੀ ਜਾਂਦਾ ਕੋਈ ਜੋੜੀ ਕੁਝ ਵੀ ਕਰੀ ਜਾਂਦਾ ਕੋਈ 5-5 ਕਿਲੋ ਸੋਨੇ ਦੀ ਚੋਰੀ ਕਰੀ ਜਾਂਦਾ ਕੋਈ ਪਾਇਆ ਪਾਇਆ ਸੋਨੇ ਦੀ ਚੋਰੀ ਕਰੀ ਜਾਂਦਾ ਇਹ ਤਾਂ ਸਾਰੇ ਚੋਰ ਨੇ ਸਾਰੇ ਚੋਰ ਨੇ ਜਿਹੜੇ ਚੋਰ ਹੈ ਉਹ ਗੈਰ ਕਾਨੂੰਨੀ ਜਿਹੜੇ ਬੰਦੇ ਨੇ ਉਹ ਗੁੰਰੂ ਨਾਲੇ ਬਣੇ ਫਿਰੇ ਅੱਜ ਆਪਾਂ ਸਾਰੇ ਅੱਜ ਤੋਂ 14 ਦੇ ਮੁਤਾਬਕ ਉੰਨੀ ਦੇ ਮੁਤਾਬਕ 21 ਦੇ ਮੁਤਾਬਕ ਫਰੀडम ਆਫ ਸਪੀਚ ਹੈ ਫਰੀडम ਆਫ ਐਕਸਪ੍ਰੈਸ਼ਨ ਹੈ ਅਸੀਂ ਬਰਾਬਰ ਹਾਂ ਪ੍ਰਧਾਨ ਮੰਤਰੀ ਬਰਾਬਰ ਹੈ ਰਾਸ਼ਟਰਪਤੀ ਬਰਾਬਰ ਹੈ ਮੁੱਖ ਮੰਤਰੀ ਬਰਾਬਰ ਹੈ ਉੱਪਰ ਤੋਂ ਲੈ ਕੇ ਬੱਚਾ ਬਰਾਬਰ ਹੈ ਤੇ ਫਿਰ ਜਦੋਂ ਸਾਡੀ ਗੱਲ ਪ੍ਰੈਜ਼ੀਡੈਂਟ ਨਾ ਸੁਨੇ ਸਾਡੀ ਗੱਲ ਪ੍ਰਾਈਮ ਮਿੰਿਸਟਰ ਮੁੱਖ ਮੰਤਰੀ ਨਾ ਸੁਨੇ ਹਾਈ ਕੋਰਟ ਦਾ ਜੱਜ ਨਾ ਸੁਨੇ ਸਪਰੀਮ ਕੋਰਟ ਦਾ ਜੱਜ ਨਾ ਸੁਣੇ, ਨੈਸ਼ਨਲ ਹੋਮ ਰੈਕਸ ਨਾ ਸੁਣੇ, ਮਨੋਰਥਿਕ ਬਜੰਨਾ ਨਾ ਸੁਣੇ ਤੇ ਧਰਾਂ ਕਹਿੰਦੀ ਐ 14 19 21 ਤੁਸੀਂ ਧਰਨਾ ਨਾ ਸਕਦੇ ਹੋ, ਮੁਜ਼ਾਹਰਾ ਕਰ ਸਕਦੇ ਹੋ, ਸੰਕਟਜਾਮ ਕਰ ਸਕਦੇ ਹੋ। ਜਦੋਂ ਸਾਡੀ ਗੱਲ ਸੁਣੀ ਨਹੀਂ, ਨਾ ਜੱਜ ਨੇ ਸੁਣੀ ਐ। ਜੱਜ ਵੀ ਅੱਜ ਹੱਥਪੋਕਾ ਬਣ ਗਿਆ, ਕਿਹਦਾ ਬਣ ਗਿਆ? ਸਰਕਾਰ ਦਾ ਹੱਥਪੋਕਾ ਬਣ ਗਿਆ ਤੇ ਫੇਰ ਆਹ ਕਾਨੂੰਨ ਵਾਲੇ ਬੰਦੇ ਇਕੱਠੇ ਹੋਏ ਨੇ। ਗੈਰ ਕਾਨੂੰਨੀ ਬੰਦਿਆਂ ਨੇ ਪਾਨੇ ਸਿੱ ਤੋਂ ਅੰਦਰ ਬੰਦ ਕੀਤਾ ਹੋਇਆ ਮੈਂ ਅੱਜ ਕਹਿਣਾ ਚਾਹੁੰਨਾ ਕਿ ਨੈਸ਼ਨਲ ਰਿਵਲਟ ਜੋਰੂ ਬੋਲਦਾ ਇਕਰਾਮ ਦੇ ਚਵਾਨੀ ਦਾ ਬਾਬਾ ਉੱਠਿਆ ਦਿੱਲੀ 'ਚ ਮਜਾਰਾ ਕਰਦਾ ਹੈ ਚਵਾਨੀ ਦਾ ਬਾਬਾ ਉੱਠਿਆ ਮਜਾਰਾ ਕਰਦਾ ਹੈ ਫਿਰ ਦਿੱਲੀ ਪੁਲਿਸ ਦਾ ਉਹਦੇ ਤੇ ਬਾਛੜ ਕਰ ਦਿੰਦੇ ਨੇ ਫੇਰ ਤੱਕ ਕੇ ਹਾਈ ਕੋਰਟ ਬੋਲਦਾ ਦਿੱਲੀ ਦਾ ਸੂਬਾ ਮੋਟ ਐਕਸ਼ਨ ਲੈਂਦਾ ਹੈ ਕਹਿੰਦਾ ਡੀਜੀਪੀ ਖੱਲਨ ਹੋ ਤੂੰ ਤਾਪੇ ਤੇ ਵਿਚਾਰ ਕਿਉਂ ਕੀਤੀ ਆ ਇਹ ਧਰਨਾ ਮਜਾਰਾ ਲਾ ਸਕਦਾ ਹੈ ਡੀਜੀਪੀ ਹਾਈ ਕੋਰਟ ਮਾਫੀ ਬੰਦਾ ਤੇ ਫੇਰ RAMDEB ਲਈ ਕਰੂਨ ਹੋਰ ਤੇ ਭਾਨੇ ਸਿੱਧੂ ਲਈ ਹੋਰ ਕਰੂਨ ਹੈ ਫੇਰ ਮੈਂ ਕਹਿੰਨਾ ਹੁਣ ਫੇਰ ਹਾਈ ਕੋਰਟ ਦਾ ਜੱਜ ਕਿਹੜੀ ਬੋਲਦਾ ਬੋਲੇ ਸੋਮੋਟਿਓਨ ਐਕਸ਼ਨ ਲਵੇ ਨੈਸ਼ਨਲ ਹੋਰ ਕੋਈ ਨਹੀਂ ਬੋਲਦਾ ਦੱਸੋ ਭਾਨੇ ਸਿੱਧੂ ਦੀ ਚੜੀ ਕਿੰਨੀ ਇਹ ਕੀਤੀ ਅਕਦੇ ਕੰਡੋਸ ਕਿਹੜੀ ਲੋਕੇਸ਼ਨ ਹੈ ਕੀ ਦੀ ਕੀਤੀ ਆ ਕਿਹਨੇ ਕਰਾਈ ਆ ਕਿਹੜਾ ਕੋਲੇ ਸੀਗਾ ਕਿਹੜੇ ਦੱਸੋ ਇਹ ਕਦਾਰ ਤੁਸੀਂ ਕਰਦੇ ਨੇ ਸਾਰਿਆਂ ਦੀ ਕਦਾਰ ਤੁਸੀਂ ਨਹੀਂ ਹੋਣੀ ਮੈਂ ਤੁਹਾਨੂੰ ਅੱਜ ਕਹਣਾ ਯੋਧਿਓ ਬਿਲਕੁਲ ਸਪਸ਼ਟੀ ਕਰਨਾ ਦਿਓ ਕਿ ਚੋਰੀ ਚਾਰੀ ਚੈਨੀ ਚੁੰਨੀ ਅਸੀਂ ਸੀਸ ਰੇਕੇ ਦੂਜੀ ਕੌਮ ਨੂੰ ਬਚਾਉਣ ਆਲੇ ਆ ਤਿੰਨ ਕਾਲੇ ਕੁੰਨਾਂ ਨੂੰ ਸੱਤ ਖੁੱਤਸਾਨਾਂ ਨੂੰ ਮਰਵਾ ਕੇ ਅਸੀਂ ਬਾਕਸ ਕਰਾਉਣ ਆਲੇ ਆ ਸਵਾਮੀ ਨਾ ਤੇ ਨਹੀਂ ਜੀ ਜੇ ਅਜੇ ਰੋਂਦੇ ਫਿਰਦੇ ਆ ਮੈਂ ਕਹਿੰਦਾ ਸਰਕਾਰ ਉਹ ਭਗਵੰਤ ਮਾਨ ਹੋਸ਼ ਵਿੱਚ ਆ ਤੂੰ ਕਹਿੰਦਾ ਸੀ ਜਦੋਂ ਸਾਡੇ ਅਰਗਾ ਸੀਗਾ ਤੂੰ ਮੇਰੇ ਨਾਲ ਮੀਂਹ ਵਿੱਚ ਬੈਠਾ ਸੀ ਖੈਰ ਆ ਸਾਹ ਬੈਠੇ ਸੀ ਤੋਂ ਮੁੰਡੇ ਗੋਲੀਆਂ ਨਾਲ ਮਾਰਤੇ ਜਿਹੜੇ ਕਾਪਤਨ ਦੀ ਸਰਕਾਰ ਦੇ ਵਿੱਚ ਜਮਾਲਪੁਰ ਅਸੀਂ ਲਾਇਆ ਧਰਨਾ ਤੇ ਭਗਵੰਤ ਮਾਨ 5 ਲੱਖ ਲਿਆ ਪਹਿਲੇ ਬੰਦੇ ਫੜੂੰਗਾ ਆਪ ਪਾਰਟੀ ਦੇ ਫਿਰ 2 ਲੱਖ 2 ਮੁੰਡੇ ਮਾਰੇ ਜਮਾਲਪੁਰ ਦੇ ਵਿੱਚ ਉਹਦੇ ਤੋਂ ਤੂੰ ਕਹਿਣਾ ਸੀ ਮੈਂ ਕਰੂੰਗਾ ਤੇ ਫੋਨ ਕਰ ਉਹਦਾ ਤੇਰੀ ਪਾਰਟੀ ਦੇ ਸੀਗੇ ਇਸ ਕਰਕੇ ਇਰਾਗ ਆਉਂਦੇ ਰਹਿੰਦੇ ਨੇ ਬਾਬਰ ਦਾ ਰਾਜ ਵੀ ਆਇਆ ਚਕਰੀਏ ਦਾ ਰਾਜ ਵੀ ਆਇਆ ਇੰਦਰਾ ਗਾਂਧੀ ਦਾ ਵੀ ਆਇਆ ਮੋਦੀ ਦਾ ਵੀ ਆਇਆ ਬੜੇ ਰਾਜ ਆਉਣਗੇ ਸੱਚਾਈ ਅੱਜ ਚੱਲੀ ਆ ਨਾ ਕੱਲ ਚੱਲੀ ਆ ਇਹ ਤੂੰ ਵੀ ਢਾਈ ਸਾਲ ਬਾਅਦ ਸੜਕ ਤੇ ਹੋਵੇਂਗਾ ਅੱਜ ਮੈਂ ਕਹਿੰਦਾ ਢਾਈ ਸਾਲ ਬਾਅਦ ਤੂੰ ਵੀ ਸੜਕ ਤੇ ਹੋਵੇਂਗਾ ਰਾਜਵਲੇ ਸੇ ਜਾਣੀ ਕਰੀਦਾ ਮੈਂ ਸਰਕਾਰ ਨੂੰ ਕਹਿਣਾ ਕਿ ਕਾਨੂੰਨੀ ਬੰਦੇ ਆ ਇਹ ਪੰਜਾਬ ਸ਼ਾਂਤੀ ਚਾਹੁੰਦੇ ਆ ਇਮਾਨਦਾਰੀ ਚਾਹੁੰਦੇ ਆ ਇਮਾਨਦਾਰੀ ਤੂੰ ਲਾਗੂ ਕਰ ਦੇ ਭਾਨਾ ਸੇ ਤੂੰ ਨਾਮ ਬੋਲੇ ਨਾ ਚੋਰੀ ਤਾਂ ਵੀ ਸਾਰੇ ਬੰਦੇ ਤੁਹਾਡੇ ਚੋਰ ਇੱਥੇ ਹੋ ਗਏ ਨੇ ਅੱਜ ਚੋਰ ਬੰਦੇ ਸਾਹਮਣੇ ਕਹਿੰਦੇ ਆ ਕਿ ਚੋਰ ਸੋ ਮੈਂ ਕਹਿਣਾ ਕਿ ਸਾਡੀ ਇੱਕੋ ਗੱਲ ਹੈ ਬਿਨਾਂ ਸ਼ਰਤ ਭਾਨੇ ਸੇ ਤੈਨੂੰ ਰਿਹਾ ਕੀਤਾ ਜਾਣ ਜੇ ਤੈਨੂੰ ਨਹੀਂ ਰਿਹਾ ਹਾਂਦਾ ਤੇ ਹੌਸਕਾ ਹੈ ਜੇ ਜੋਧਪੁਰ ਦੇ ਕਈ 362 ਦੇ ਆ ਸਕਦੇ ਆ ਜੇ ਰਾਜਵਾਨੇ ਨੂੰ ਫਾਸੀ ਦੀ ਸਜ਼ਾ ਹੋਈ ਸੀ ਕਹਿੰਦੇ ਫਾਸੀ ਕਹਿੰਦੇ ਟੰਗ ਦਿਓ ਸਾਰੇ ਜੱਗ ਦੇ ਕਹਿੰਦੇ ਟੰਗ ਦਿਓ ਕਹਿੰਦਾ ਜਗਾਰਾ ਛੱਡੀ ਫਾਸੀ ਕਰਦੀ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਆ ਸਰਤਾ ਸਾਹਿਬ ਬੈਠੇ ਆ ਫਾਸੀ ਨਹੀਂ ਲੱਗਣੀ ਅਸੀਂ ਕਹ ਇੱਕ ਜੱਥਾ ਜਾਊਗਾ ਅਨੰਦਪੁਰ ਸਾਹਿਬ ਤੱਕ ਤੋਂ ਇੱਕ ਅਕਾਲ ਤਖਤ ਤੋਂ ਇੱਕ ਜੱਥਾ ਜਾਊਗਾ ਤਲਵੰਡੀ ਸਾਬੋ ਤੋਂ ਸਾਨੂੰ ਫੜ ਗਿਆ ਤੇ ਅਗਲੇ ਦਿਨ ਫਾਸੀ ਰੁਕ ਗਈ ਜੇ ਅਸੀਂ ਫਾਸੀ ਦਲਵਾ ਸਕਦੇ ਆ ਤੇ ਭਾਨੇ ਸਿੱਧੂ ਨੂੰ ਵਿਚਾਰ ਸਕਦੇ ਆ ਇੱਕ ਮੱਖਰਿਆ ਜੇ ਬਿਲਕੁਲ ਕਮੱਖਰਿਆ ਜੇ ਇੱਕ ਸੋਚ ਵਾਲੇ ਬੰਦੇ ਆ ਕਿਸੇ ਦੇ ਵਿਚਾਰਾਂ ਤਖਲੇ ਮਾ ਹੋ ਸਕਦਾ ਤੇ ਫਿਰ ਕੋਈ ਵੀ ਲੀਡਰੀ ਨਹੀਂ ਕੋਈ ਗੱਲ ਨਹੀਂ ਕੋਈ ਟਾਕਦੀ ਉਹ ਲੀਡਰੀ ਉਧਾਨਸਾ ਚ ਕਰਿਆ ਕਰਾਂਗੇ ਲੀਡਰੀ ਸੋਨਾ ਚ ਕਰਿਆ ਕਰਨਗੇ ਇਥੇ ਭਾਨੇ ਸਿਕਰੂ ਛੁਡਾ ਦੋ ਤੁਸੀਂ ਸਾਰੇ ਲੀਡਰ ਬਣ ਗਏ ਸੁਣ ਇਸ ਕਰਕੇ ਆ ਸਰਕਾਰ ਨੂੰ ਵੀ ਜਨਾ ਤੁਰੰਤ ਸਾਡ ਨਹੀਂ ਤਾਂ ਅਸੀਂ ਫਿਲਾ ਕੇ ਰਹਿਾਂਗੇ ਜਰੂਰ ਛੁੱਟੇਗਾ ਜਰੂਰ ਛੁੱਟੇਗਾ ਜਰੂਰ ਸੁਤੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ